ਕਿਉਂਕਿ ਕੱਲ ਤ੍ਰਿਕ ਵੀਡ ਹੈ ਬਹੁਤ ਜਿ ਸਮਾਈ ਪਾਰਟੀ ਪੰਜਾਬ ਸੰਗਠਨ ਜੀਰਾਂ ਦੇ ਪ੍ਰਧਾਨ ਅੱਛਾ ਰੱਖਦਾ ਤ੍ਰਿਕ ਲਈ ਜੀ ਨੂੰ ਸੁਚੇਤਕੀਨ ਬਣੋ ਜੋ ਪੰਜਾਬ ਦੇ ਵਿੱਚ ਵਿੱਦਵੀ ਹੋ ਰਹੀ ਹੈ ਗੁਰੂ ਘਰਾਂ ਨੂੰ ਤੋੜਿਆ ਜਾ ਰਿਹਾ ਹੈ ਗੁਰਦਾਸ ਜੀ ਮਾਰੇ ਗੁਰੂ ਘਰਾਂ ਨੂੰ ਤੋੜਿਆ ਜਾ ਰਿਹਾ ਹੈ ਔਰ ਸ਼੍ਰੀ ਚਨਸ਼ੂ ਗੰਗਾ ਦੇ ਨਜ਼ਦੀਕ ਔਰ ਜੋ ਹਿੰਦ ਦੇ ਗੁਰੂ ਘਰ ਹੈ ਉਹਦੀ ਨਜ਼ਦੀਕ ਜੋ ਸ਼ਰਧ ਦੇ ਟਿਕਏ ਖੋਲੇ ਗਏ ਹਨ ਉਹਨਾਂ ਦੇ ਰੋਸ ਵਜੋਂ ਇੱਕ ਰੋਸ ਮਾਰਚ ਸ੍ਰੀ ਚਲਸੋ ਗੰਗਾ ਤੋਂ ਸ਼ੁਰੂ ਹੋਏਗਾ ਔਰ ਚੰਨ ਦੇ ਲਗ ਲਗ ਪੜਾਵਾਂ ਤੋਂ ਉਹਨ ਕੀ ਸਲਰ ਪਹੁੰਚੇਗਾ ਤੋਂ ਉਹਨਾਂ ਦੀ ਮੀਟਿੰਗ ਸੈਸ਼ਨ ਹੋਈਏ ਤੇ ਜੇ ਦੇ ਦੇ ਕੇ ਮਹਾਪੁਰਸ਼ਾਂ ਨੇ ਸਿਰੇ ਚਾ ਦਾ ਲੰਗਰ ਦਾ ਪ੍ਰਬੰਧ ਕੀਤਾ ਹੈ ਔਰ ਸਾਰੇ ਬਹੁਤ ਜਨ ਸਮਾਜ ਪਾਰਟੀ ਦੇ ਲੀਡਰਸ਼ਿਪ অরুণ ਨੇ ਵੱਲ ਤੋਂ ਉੱਥੋਂ ਚੱਲ ਕੇ ਆਪਣੀ ਯਾਤਰਾ ਲੈ ਕੇ ਜਾਣਗੇ ਤੋਂ ਮਹਾਪੁਰਸ਼ ਅਸ਼ੀਰਵਾਦ ਦੇਣਗੇ ਸਾਰੀਆਂ ਸੰਗਤਾਂ ਨੂੰ ਔਰ ਮੈਂ ਧੰਨਵਾਦ ਕਰਦੀ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰੇ ਗੁਰਦਾਰ ਸਾਧੂ ਸੰਪਰਸ਼ ਸਾਥੀਵੋ ਔਰ ਸਾਰੇ ਭਵਜਨ ਸਮਾਜਵੋ ਕਿ ਜਿਨ੍ਹਾਂ ਨੇ ਬਹੁਤ ਵੱਡਾ ਇੱਕ ਵੀਰਾਂ ਚੁੱਕਿਆ ਹੈ ਸਮਾਜ ਨੂੰ ਜਲਦ ਕਰਨ ਦਾ ਔਰ ਸਮਾਜ ਵਿੱਚੋਂ ਕੁਰੀਤੀਆਂ ਨੂੰ ਦੂਰ ਕਰਨ ਦਾ ਤੋਂ ਅਸੀਂ ਇਹਨਾਂ ਦਾ ਧਿਆਨ ਤੇ ਜੀ ਆਇਆਂ ਆਖਦੇ ਹਾਂ ਧੰਨਵਾਦ ਕਰਦੇ ਹਾਂ ਸਾਰੇ ਮਹਾਪੁਰਸ਼ਾਂ ਵੱਲੋਂ ਸ੍ਰੀ ਸਮਾਜ ਵੱਲੋਂ ਕਿ ਜੋ ਇਤਾਲਜ ਕਰ ਰਹੇ ਹਨ ਮਹਾਪੁਰਸ਼ ਨੂੰ ਅਸ਼ੀਰਵਾਦ ਦੇਣਗੇ ਮੈਂ ਬੇਨਤੀ ਕਰਾਂਗੀ ਸੰਤਵੰਦ ਰਵਿੰਦਰ ਰਾਜੀ ਮਹਾਰਾਣੀ ਕਿ ਤੁਸੀਂ ਅਸ਼ੀਰਵਾਦ ਦਿਓ ਔਰ ਸਾਡੇ ਵਿੱਚ ਬਹੁਤ ਹੀ ਸਤਿਕਾਰ ਹੈ ਕਿ ਦਿਨ ਰਾਤ ਸਮਾਜੀ ਸੇਵਕ ਲੱਗੇ ਹਨ ਇੱਕ ਯੁੱਟ ਕਰਨ ਵਾਸਤੇ ਲੱਗੇ ਹਨ ਤੇ ਗੁਰੂਮਾਨ ਸਾਹਿਬ ਜੀ ਮਾਰਾ ਵੀ ਬਾਣੀ ਹੈ ਸਤ ਸੰਗਤ ਵਿੱਚ ਰਹੀਏ ਮਾਦੋ ਜੈਸੇ ਮੱਤ ਦੀ ਨਿਸ਼ੀਰਾ ਤੋਂ ਉਸ ਵਿਚਾਰ ਕਰਨ ਲੈ ਕੇ ਇਹ ਚੱਲੇਗਾ ਜੀ ਕਿਰਪਾ ਕਰ ਸੰਤਵੰਦ ਰਵਿੰਦਰ ਰਾਜੀ ਮਹਾਰਾਜ ਅਸ਼ੀਰਵਾਦ ਦੇ ਬੋਲੇ ਸ਼ੁਭ ਬਤ ਸਤਿਗੁਰੂ ਆਸ ਮਹਾਰਾਜ ਦੀ ਜਨ ਸਤਿ ਸ਼ਬਦ ਜੀ ਅੱਜ ਬਹੁਤ ਹੀ ਖੁਸ਼ਕਿਸਤਾਂ ਜੋ ਸੰਤ ਅੰਮ੍ਰਿਤ ਰਾਜ ਮਹਾਰਾਜ ਜੀ ਨੂੰ ਅਦਾ ਸਾਡੇ ਸਭ ਨੂੰ ਚੰਗਲਾ ਪਾ ਦੇਣਾ ਤੇ ਅੱਜ ਉਹਨਾਂ ਸਾਡੇ ਵਿੱਚ ਬਹੁਤ ਸਾਡਾ ਸੰਪੋਰਟ 받ਦੇ ਜੇ ਤੇ ਹੋਰ ਤਾਂ ਜੀ ਸਾਰੇ ਜੀ ਅੱਜ ਜਿਹਨੋਂ ਦਾ ਸੇਵਾ ਪ੍ਰਸਤਨ ਦੇ ਵਿੱਚ ਸਿੱਖਾਂ ਦੇ ਬਹੁਤ ਸਾਰਾ ਯੋਗ ਅਰਥਾਤ ਸਿੰਘ ਜੀ ਰਹੀ ਜੀ ਤੁਹਾਡੀ ਪਾਰਟੀ ਦੇ ਪ੍ਰਧਾਨ ਜੋਤਰੀ ਇਹਨਾਂ ਨੇ ਬਹੁਤ ਹੀ ਵੱਡਾ ਇੱਕ ਕਪਰਾਲਾ ਕੀਤਾ ਹੈ ਸਮਾਜ ਲਈ ਸਾਡੇ ਜਿਹੜਾ ਅੱਜਕੱਲ ਸਾਡੇ ਦੇਸ਼ ਭਰਾ ਨੂੰ ਬਹੁਤ ਦਿੱਕਸ਼ਾਨ ਦਿਖਾ ਰਿਹਾ ਹੈ ਜਿਹੜੇ ਆ ਇਹ ਹੋਰ ਵੀ ਗੁਰੂ ਘਰਾਂ ਦੇ ਨਾਲ ਜਿਹੜੇ ਲੱਜ ਲੱਜ ਸਟੇਸ਼ਨਾਂ ਦੇ ਕੋਲੇ ਜਾਏ ਉਹਨਾਂ ਦੇ ਬ੍ਰੋਥ ਉੱਤੇ ਵਿੱਚ ਔਰ ਉਹਨਾਂ ਨੂੰ ਥੋੜਾ ਜਿਹਾ ਸੁਲਝਾਉਣ ਵਾਸਤੇ ਇਹਨਾਂ ਨੇ ਜੋ ਕਦਲ ਬਹੁਤ ਵੱਡਾ ਉਪਰਾਲਾ ਕੀਤਾ ਜੋ ਬਹੁਤ ਸਨਾਂ ਦੀ ਟੀਮ ਔਰ ਬਹੁਤ ਹੀ ਸੰਗਠਨ ਜਿਹੜੇ ਉਹਨਾਂ ਦੇ ਨਾਲ ਜੁੜੇ ਹੋਏ ਆ ਪਰ ਸੰਯੋਗ ਕਰ ਰਹੀ ਆ ਉਹ ਕੱਲ ਨੂੰ ਮਹਾਂਪੁਰ ਸਾਂ ਲੈ ਕੇ ਉਹਨਾਂ ਨੇ ਆ ਕੇ ਦੇੰਕੀ ਦਿੱਤੀ ਸਭ ਨੂੰ ਇਸੇ ਤੋਂ ਵੀ ਜਾਣਾ ਹੈ ਤੇ ਸਾਰੇ ਹੀ ਸੰਗਠਨਾਂ ਤੋਂ ਕਿ ਸੂਰਬਾ ਜੋ ਕਿ ਅਸੀਂ ਇਹ ਜੋ ਕਦਲ ਅਰੰਭ ਕੀਤਾ ਹੈ ਉਸ ਨੂੰ ਸਫਲ ਪਾ ਸਕੀਏ ਤੋਂ ਮਹਾਪ੍ਰਸਾਦ ਦਾ ਅਸ਼ੀਰਵਾਦ ਹੈ ਕਿ ਉਹਨਾਂ ਨੇ ਇਹ ਜੋ ਕਾਗ ਰੰਦੇ ਆ ਬਹੁਤ ਪਤਾਂ ਦਾ ਅਸ਼ੀਰਵਾਦ ਉਹਨਾਂ ਦੇ ਨਾਲ ਮਹਾਪ੍ਰਸਾਦ ਜੀ ਜਰੂਰ ਦਾਸਾ ਨੂੰ ਸੰਪਰਯਤ ਚਾਹੇ ਤੇ ਉਹਨਾਂ ਦੇ ਨਾਲ ਆ ਖੜੀ ਆ ਜਿੱਥੇ ਸਾਡੀ ਜ਼ਰੂਰ ਪੰਡੀ ਆ ਤੇ ਅਸੀਂ ਤੁਹਾਡੇ ਨਾਲ ਖੜੇ ਆ ਕਿਤੇ ਸਾਰੇ ਹੋਵੇ ਲੋਹੇ ਸ਼ੋਰ ਵਿੱਚ ਬਣ ਕੇ ਇੱਕ ਆਸ ਨੂੰ ਆੰਬ ਤੇ ਸਰਗੁਸੇ ਕੇ ਪਾਛਾ ਆਮ ਨੇ ਕਰਕੇ ਜੋ ਕਾਰਜਾਨ ਸੰਪੂਰਨਤਾ ਵਰਕਸ਼ਾਨ ਸੋ ਬੋਲੇ ਜੀ ਜੂਰ ਦੇ ਪੈ ਸਤਿਦਾਸ ਨਾਦੀਆ ਵਾਖੀ ਸਰਕਾਰ ਜੋ ਸੰਤ ਬਾਬਾ ਜਦਮਨ ਦਾਸ ਜੀ ਸੰਤ ਬਾਬਾ ਵਿੰਦਰਵੀਰ ਜੀ ਸੰਤ ਬਾਬਾ ਜਗਜੀਤ ਸਿੰਘ ਜੀ ਜੀਤੀ ਸੰਤੋਖ ਜੀ ਪਰ ਹੋਰ ਸਮੂਹ ਸੰਗਤਾਂ ਸ਼ਾਨਿਆ ਪੰਜਾਬ ਦੀਆਂ ਵਿਦੇਸ਼ਾਂ ਦੀਆਂ ਗੁਰੂ ਰਵਿਦਾਸ ਨਾਮਲੇ ਬਾਤ ਸੰਕਾ ਨੂੰ ਜੈਪੀਰ ਜੈਪਾਰ ਜੈ ਗੁਰੂ ਰਵਿਦਾਸ ਜੀ ਬੋਲੇ ਸੋ ਨਿਹਾਲ ਸਤਿਗੁਰੂ ਬਾਖ ਮਹਾਰਾਜ ਕੀ ਜੈ ਜਿਵੇਂ ਕਿ ਸੰਗਤ ਜਾਣਦੀਆਂ ਹਨ ਕਿ ਪੰਜਾਬ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰਾਂ ਨੂੰ ਵਿਸ਼ੇਸ਼ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ ਪਿੰਡ ਤਲੇਟਾ ਗੁਰੂ ਰਬੀਦਾਸ ਜਿਹਦੀ ਚਾਰ ਦਿਵਾਰੀ ਤੋੜੀ ਗਈ ਗੁਰੂ ਰਬੀਦਾਸ ਗੁਰੂ ਕਰਦੇ ਔਰ ਸੰਤਾਨ ਨੂੰ ਉਸ ਵੇਲੇ ਪੁਲਿਸ ਨੇ ਡਿਟੇਨ ਕੀਤਾ ਬਜ਼ੁਰਗ ਮਾਮਾ ਨੂੰ ਸਾਡੀਆਂ ਤੀਆਂ ਨੂੰ ਨੌਜਵਾਨ ਕੁੜੀਆਂ ਨੂੰ ਬਜ਼ੁਰਗਾ ਨੂੰ ਲੜਾਈ ਲੜ ਕੇ ਉਹਨਾਂ ਦੀ ਵਿਹਾਈ ਕਰਾਈ ਔਰ ਉਸ ਤੋਂ ਇਲਾਵਾ ਵੀ ਪਿੰਡ ਚਾਂਗਪਸਵਾ ਦੇ ਵਿੱਚ ਗੁਰੂ ਰਬੀਦਾਸ ਗੁਰੂ ਘਰ ਨੂੰ ਪੰਚਾਇਤ ਕਰ ਬਣਾਉਣ ਦੇ ਵਿੱਚ ਸਰਕਾਰ ਲੱਗੀ ਹੋਈ ਆ ਔਰ ਜਲੰਧਰ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਮਹੱਲਾ ਕਲੀਨ ਗੁਰਦਾਸਪੁਰ ਤੇ ਗੁਰੂ ਘਰ ਤੋੜਿਆ ਔਰ ਬਟਾਲੇ ਦੇ ਵਿੱਚ ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਤੋੜਿਆ ਖੁਰਾਲਕੜ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਦੀ ਚਰਨਛੋਹ ਧਰਤੀ ਜਿੱਥੇ ਕਰੋਨਾ ਸੰਗਤਾਂ ਦੀ ਇਹ ਆਸਥਾ ਦਾ ਕੇਂਦਰ ਹੈ ਇਸ ਤਰ੍ਹਾਂ ਦੇ ਖਰਾਬ ਦੇ ਠੇਕੇ ਔਰ ਨਜਾਇਜ਼ ਬਰਾਂਚਾਂ ਤੋਂ ਅਸੀਂ ਅੱਜ ਸੰਤਾ ਮਹਾਪੁਰਖਾਂ ਨੂੰ ਮਿਲ ਕੇ ਬੇਨਤੀ ਕੀਤੀ ਆ ਕਿ 20 ਤਰੀਕ ਕੱਲ ਸਵੇਰੇ ਮੋਦੀ ਸਮਾਜ ਪਾਰਟੀ ਵੱਲੋਂ ਸ੍ਰੀ ਗੁਰੂ ਰਵੀਦਾਸ ਗੁਰੂ ਘਰਾਂ ਦੀ ਬੇਅਦਬੀਆਂ ਦੇ ਵਿਰੁੱਧ ਸ੍ਰੀ ਗੁਰੂ ਰਵੀਦਾਸ ਸਨਮਾਨ ਯਾਤਰਾ ਇਹ ਕੁਰਾਲਕਟ ਸਾਬ ਤੋਂ ਸ਼ੁਰੂ ਹੋ ਕੇ ਫਲੋਰ ਪਹੁੰਚੇਗੀ ਰਸਤੇ ਦੇ ਵਿੱਚ ਹਰਮਾ ਟੋਰਵਾਲ ਪੋਜੇਵਾਲ ਉਕੜਾ ਗੜਸ਼ੰਕਰ ਨੋਰਾ ਬੰਗਾ ਗੁਣਾਚੌਰ ਮਕੰਦਪੁਰ ਅਪਰਾ ਨਗਰ ਗੜਾ ਇਹ ਸਾਰੇ ਪੜਾਅ ਤੈਅ ਕਰਦੀ ਹੋਈ ਯਾਤਰਾ ਅੰਤਮ ਪੜਾਅ ਸ੍ਰੀ ਗੁਰੂ ਰਵਿਦਾਸ ਮhalla ਗੁਰੂਕਰ ਫਲੋਰ ਵਿਖੇ ਜਾ ਕੇ ਹੋਵੇਗਾ ਸਮੂਹ ਸੰਗਤਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਇਸ ਯਾਤਰਾ ਵੱ ਚੜ ਕੇ ਸ਼ਾਮਲ ਹੋਣ ਔਰ ਸੰਤਾ ਮਹਾਪੁਰਛ ਨੂੰ ਵੀ ਸਾਡੀ ਬੇਨਤੀ ਹੈ ਕਿ ਉਹ ਆ ਕੇ ਸਾਨੂੰ ਔਰ ਸੰਗਤਾਂ ਨੂੰ ਅਸ਼ੀਰਵਾਦ ਦੇਣ ਤਾਂ ਕਿ ਗੁਰੂ ਰਵਿਦਾਸ ਗੁਰੂ ਘਰਾਂ ਦੀ ਬੇਅਦਬੀ ਜੋ ਜਾਣਬੁੱਝ ਕੇ ਇੰਟੈਂਸ਼ਨਲੀ ਕੀਤੀ ਜਾ ਰਹੀ ਆ ਅਸੀਂ ਉਹਨੂੰ ਸਰਕਾਰ ਨੂੰ ਇਹ ਸੁਨੇਹਾ ਦੇ ਸਕੀਏ ਇਹ ਕਰੋਨਾ ਲੋਕਾਂ ਦੀਆਂ ਭਾਵਨਾਵਾਂ ਨੂੰ ਸੱਟ ਵੱਜੀ ਆ ਕਿ ਸਰਕਾਰ ਆਪਣੀ ਗਲਤੀ ਨੂੰ ਸੋਧ ਕੇ ਸੰਗਤਾਂ ਤੇ ਮਨਾਂ ਨੂੰ ਸ਼ਾਂਤ ਕਰੇ ਔਰ ਸਰਕਾਰ ਆਪਣੀ ਗਲਤੀ ਤੇ ਪਛਤਾਵਾ ਕਰੇ ਮੈਂ ਸੰਤਾ ਮਹਾਪੁਰਛੰਦਾ ਤੈਦ ਲੋਕ ਸ਼ੁਕਰੀਆ ਅਦਾ ਕਰਦਾ ਕਿ ਇਹਨਾਂ ਨੇ ਛਿਦ ਗੁਰੂ ਰਵਿਦਾਸ ਸਨਮਾਨ ਯਾਤਰਾ ਨੂੰ ਆਪਣਾ ਅਸ਼ੀਰਵਾਦ ਦੇ ਕੇ ਸਮਰਥਨ ਦੇ ਕੇ ਇਹਨਾਂ ਨੇ ਸਾਡੀ ਹਿੰਮਤ ਔਰ ਹਾਸਲੇ ਨੂੰ ਬਧਾਇਆ ਸੰਗਤਾਂ ਨੂੰ ਉਹਨਾਂ ਦੇ ਅੰਦਰ ਜੋਸ਼ ਪੈਦਾ ਕੀਤਾ ਮੈਂ ਫਿਰ ਇੱਕ ਵਾਰ ਪੰਜਾਬ ਬੀਐਸਪੀ ਵੱਲੋਂ ਸਾਰੀ ਟੀਮ ਦਾ ਸਾਰੇ ਸੰਤਾ ਮਹਾਂਪੁਰਖਾਂ ਦਾ ਜਿਥੇ ਤਨਵਾਦ ਕਰਦਾ ਸਭ ਨੂੰ ਧੰਨਵਾਦ ਕਰਨਾ ਕਿ ਆਓ ਆ ਕੇ ਕੌਮ ਨੂੰ ਸੰਗਤ ਨੂੰ ਅਸ਼ੀਰਵਾਦ ਦਿਓ ਧੰਨਵਾਦ ਜੈਪੀਮ ਜੈ ਬਾਤ ਜੈ ਗੁਰੂ ਨਾਨਕ ਦਾਸ ਜੀ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਸਿਨਾਜ ਕੀ गगन दवाना बाजो पढ़ो निशाने काओ जो लो सूरमा अब जूझाओ पूरा सुख पहचानिए जो बड़े दिन के रेख दे। पुरजा फुर्जा कटबे कब होना महापुरुषा के बचना अनुसार मत सुखा गरीब को गरीब बोले बोल देगा सुनेगा उसका मालिक तो जड़ से बोलेगा ਅੱਜ ਇਹ ਵਰਸਾ ਬਣੀ ਹੋਈ ਆ ਸਾਡੇ ਸਮਾਜ ਦੇ ਅੰਦਰ ਮੈਂ ਕਹਿੰਦੇ ਕਿ ਜੀਰਤ ਦੇ ਸਭ ਕੋ ਹੱਥੇ ਐਸੀ ਦਿਸ਼ਾ ਦਿਖਾਈ ਹਰ ਅਸ਼ਟ ਪ੍ਰਸ਼ਾਸਨ ਦੇ ਕਰਤੇ ਸਭ ਕਿਰਪਾ ਦਿਮਾਈ ਇਹ ਗੁਰੂ ਦੀ ਕਿਰਪਾ ਹੈ ਅੱਜ ਸਾਡੇ ਸਮਾਜ ਨੂੰ ਜਾਗਰੂਕੀ ਹੈ ਕੋਈ ਡੰਗਰਾ ਨਹੀਂ ਕਰ ਸਕਦਾ ਔਰ ਨਾ ਹੀ ਇਸ ਤਰ੍ਹਾਂ ਦੀ ਕੋਈ ਹਰਕਤ ਕਰ ਸਕਦਾ ਪਰ ਜਿਹੜਾ اشتਾਰਤੀ ਲੋਕਾਂ ਨੇ ਕੋਈ ਇਸ ਤਰ੍ਹਾਂ ਦਾ ਕੋਈ ਹਰਕਤ ਕਰ ਰਿਹਾ ਉਹਨਾਂ ਲਈ ਸਾਡੇ ਯੋਧੇ ਸਮਾਜ ਦੇ ਬੁਰਗੜੇ ਯੋਧੇ ਮਹਾਵੀਰ ਸਾਡੇ ਨਾਲ ਆ ਸਾਡੇ ਸਮਾਜ ਦੇ ਨਾਲ ਅਸੀਂ ਸਾਰੇ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਵੱਧ ਚੜ੍ਹ ਕੇ ਇਸ ਜਾਗਰਤ ਜੋ ਯਾਤਰਾ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਕਾਸ਼ ਸਿੰਘ ਜੀ ਗਰੀਦੋਈ ਜੀ ਉਹਨਾਂ ਦੀ ਸਰਪ੍ਰਸਤੀ ਦੇ ਉਹਨਾਂ ਦੇ ਰਹਿਮਾਈ ਦੇ ਨਾਲ ਇਹ ਯਾਤਰਾ ਚਰਨ ਗੰਗਾ ਗੁਰੂ ਪਾਛੇ ਦੇ ਚਰਨਾ ਤੋਂ ਇਹ ਸ਼ੁਰੂ ਹੋਏਗੀ ਔਰ ਸਮਾਪਤ ਹੋਏਗੀ ਫਲੋਰ ਜਾ ਕੇ ਸਾਰੀਆਂ ਸੰਗਤਾਂ ਨੂੰ ਸਾਰੇ ਵਾਪਰਸ਼ਾਂ ਨੂੰ ਸਹਿਯੋਗਿਤ ਕਰਦੇ ਹਾਂ ਕਿ ਇਹ ਜਾਗਰਤ ਮੰਚ ਜੋ ਹੈ ਜਾਂਗਤ ਯਾਤਰਾ ਹੈ ਜੋ ਇਸ ਵਿੱਚ ਸ਼ਾਮਲ ਹੋ ਕੇ ਸਾਰਿਆਂ ਨੇ ਹੀ ਸਹਾਇਕ ਦੇਣਾ ਹੈ ਔਰ ਗੁਰੂ ਪਾਤਸ਼ਾਹੀ ਦਾ ਸੁਭੇ ਸੇਵਾ ਲੈਣਾ ਕਿਉਂਕਿ ਗੁਰੂ ਮਹਾਰਾਜ ਦੇ ਚਰਨਾਂ 'ਚ ਉਹ ਸ਼ੁਰੂ ਹੋਈ ਆ ਤਾਂ ਜਿੱਥੇ ਗੁਰੂ ਮਹਾਰਾਜ ਦਾ ਊਟ ਆਸਰਾ ਮਹਾਰਾਜ ਕਦੇ ਕਿ ਵਿਚਕਰਤਾ ਕੋਲ ਸੁਹਾਤਾ ਪਾਲਣਾ ਨਹੀਂ ਲੰਗਾ ਹੋਆ ਗੁਰੂ ਪਾਤਸ਼ਾਹੀ ਦਾ ਜਿਸ ਲਈ ਉਹ ਊਟ ਆਸਰਾ ਲੈ ਕੇ ਚੱਲਦੇ ਆ ਤਾਂ ਸਤਿਗੁਰੂ ਮੇਰਾ ਮੇਰੇ ਨਾਲ ਹੈ ਜਿੱਥੇ ਕਿੱਥੇ ਲੈ ਜੀਂ ਕਿਨਾਰੇ ਗੁਰੂ ਪਾਤਸ਼ਾਹੀ ਸਾਡੇ ਦੀ ਕਿਰਪਾ ਕਰਨਗੇ ਔਰ ਸਾਰਿਆਂ ਨੇ ਹੀ ਮਨਸਾ ਵਾਚਾ ਕਰਮਣਾ ਕਰਕੇ ਔਰ ਮੰਨ ਕਰਕੇ თან ਕਰਕੇ თან ਕਰਕੇ ਸਾਰਿਆਂ ਨੇ ਸਹਿਯੋਗ ਦੇਣਾ ਹੈ ਇਹ ਇਕੱਲਾ ਦਾ ਕਾਰਜ ਨਹੀਂ ਹੈ ਇਹ ਸਾਰੇ ਸਮਾਜ ਦਾ ਕਾਰਜ ਹੈ ਤੋਂ ਗੁਰੂ ਪਾਤਸ਼ਾਹ ਆਪ ਸਭ ਨੂੰ ਇਸ ਇਸ ਪਾਰੀ ਦੇ ਸਮਾਹ ਲਈ ਅਸੀਂ ਤੁਹਾਨੂੰ ਪ੍ਰੇਰਨਾ ਵੀ ਕਰਦੇ ਹਾਂ ਆਗਾਸ ਵੀ ਕਰਦੇ ਹਾਂ ਉਹਨਾਂ ਬੇਨਤੀ ਵੀ ਕਰਦੇ ਹਾਂ ਕਿ ਆਪਾਂ ਸਾਰੇ ਗੱਲ ਮਿਲ ਕੇ ਇਹਨਾਂ ਕਾਰਜਾਂ ਨੂੰ ਕਰੀਏ ਤਾਂ ਕਿ ਗੁਰੂ ਪਾਤਸ਼ਾਹ ਸਾਡੇ ਦੇ ਕਿਸੇ ਤਰ੍ਹਾਂ ਚੁਬੂ ਚੁਰਵਾ ਨਾ ਜਾਈਏ ਉਸਤਾਨੀਆਂ ਸੰਚਨ ਨੂੰ ਬੇਨਤੀ ਹੈ ਕਿ ਇਸ ਵੀ ਤਰੀਖ 10 ਵਜੇ ਚਰਨ ਮਹਾਰਾਜ ਦੇ ਦੇ ਜੰਮ ਸ਼ੂ ਗੰਗਾ ਤੋਂ ਇਹ ਯਾਤਰਾ ਸ਼ੁਰੂ ਹੋਏਗੀ ਔਰ ਆਹੀ ਮਾਹਪੁਰਸ਼ਾਂ ਦਾ ਗੁਰੂ ਦਾਸ ਸਦਨ ਗੁਰੂ ਦਾਸ ਦੇਗੂਪੁਰਾ ਸਦਨ ਤੋਂ ਵਾਪਸ ਸਾਰੇ ਹੀ ਜਿਸ ਵਿੱਚ ਅਸ਼ੀਰਵਾਦ ਦੇ ਰਹੇ ਆ ਤੁਸੀਂ ਸਾਰੇ ਮਾਹਪੁਰਸ਼ਾਂ ਦਾ ਧੰਨਵਾਦ ਕਰਦੇ ਆਂ ਔਰ ਸਾਰੇ ਵਿਦਿਆਰਥੀ ਜਿਨ੍ਹਾਂ ਦਾ ਧੰਨਵਾਦ ਕਰਦੇ ਆਂ ਔਰ ਸਾਰੇ ਉੱਧਿ ਜੀ ਵੀ ਔਰ ਜਿਤਨੀਆਂ ਵੀ ਜੱਥੇਬੰਦੀਆਂ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਆਪਾਂ ਸਾਰੇ ਹਰ ਰੋਜ਼ ਇਸ ਕਾਰਜ ਨੂੰ ਕਰੀਏ ਤਾਂਕਾ ਕਿ ਇਹ ਕਾਰਜ ਜਲਦੀ ਤੋਂ ਜਲਦੀ ਸਫਲ ਹੋ ਸਕੇ ਗੁਰੂ ਪਾਤਸ਼ਾਹ ਕਿਰਪਾ ਕਰਨ ਬੇਨਤਾ ਬਖਸ਼ਣ ਗੁਰੂ ਪਾਤਸ਼ਾਹ ਜੀ ਦੇ ਮਹਾਵਾਚਨ ਅਨੁਸਾਰ ਅਸੀਂ ਉਹਨਾਂ ਦਾ ਓਟ ਆਸਰ ਲੈ ਕੇ ਸੰਗਤ ਆਏ ਆਂ ਉਹ ਸਾਰਿਆਂ ਸੰਗਤ ਨੂੰ ਬੇਨਤੀ ਆ ਸਰਬੇ ਬਹੁਤ ਹੀ ਸਤਿਕਾਰਯੋਗ ਅਵਤਾਰ ਸਿੰਘ ਜੀ ਪ੍ਰਿੰਟੂ ਸਾਹਿਬ ਔਰ ਜਿਥੇ ਜਿੰਨੇ ਵੀ ਉਹਦੇ ਨਾਲ ਸਹਿਯੋਗ ਕਿਸੇ ਜਣਾ ਉਹਨਾਂ ਨੂੰ ਬੇਨਤੀ ਹੈ ਉਹ ਵਾਹਪੁਰ ਚਾਹਦੇ ਬਲਕਿ ਜਨਰਲ ਸਕੱਤਰ ਜਿਹੜਾ ਸਭ ਤੋਂ ਪਹਿਲਾਂ ਸਰਟੀ ਅੰਤੁਨਗਦਾ ਜੀ ਵਾਲੇ ਔਰ ਸੰਜੀਵੀ ਸਿੰਘ ਹੋਰ ਵਾਹਪੁਰ ਚਾਹਦੇ ਨਾਲ ਆ ਤੇ ਗੁਰੂ ਪਾਤਸ਼ਾਹ ਕਿਰਪਾ ਕਰੇ ਅਸੀਂ ਜਿਸ ਤਰ੍ਹਾਂ ਵੀ ਇਹ ਹੁਕਮ ਲਗਾਉਣਗੇ ਇਹ ਸਾਨੂੰ ਕੋਈ ਵੀ ਸੇਵਾ ਦੇਣੀ ਅਸੀਂ ਅਦੇ ਨਾਲ ਕਰੇ ਆ ਗੁਰੂ ਪਾਤਸ਼ਾਹ ਕਿਰਪਾ ਕਰੇ ਸਾਡੀ ਹੂਦਨ ਦੂਰ ਨੇ ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਕਿਉਂਕਿ ਸਾਨੂੰ ਉਦਮ ਚਾਹੀਦਾ ਸਾਨੂੰ ਕਰਲਾ ਚਾਹੀਦਾ ਅਸੀਂ ਤੁਰ ਪਈਏ ਸੋ ਸਾਰੇ ਕਾਰਜ ਸਿੱਧ ਹੋ ਜਾਣਗੇ ਬਹੁਤ ਬਹੁਤ ਧੰਨਵਾਦ ਗੁਰੂ ਪਾਤਸ਼ਾਹ ਜੀ ਦਾ ਕਰੇ ਐਸੀ ਲਾਜ ਤੁਝ ਵੀ ਕੌਣ ਕਰੇ ਗਰੀਬ ਅਵਾਜ਼ ਗੁਸਈਆ ਮੇਰਾ ਮਾਨ ਦੇ ਚਰਨ ਤੇ ਨਾ ਕੀ ਸ਼ੋਰ ਜਗਤ ਕੋ ਲਾਗੇ ਤਾਂ ਪਰ ਕੋਈ ਘੈ ਢੀਕੇ ਉਜ ਕਰੇ ਮੇਰਾ ਗੋਬਿੰਦ ਕਾਹੂ ਕੇ ਨਾ ਡਰੇ ਨਾਮ ਦੇ ਕਬੀਰ ਤਰੋ ਜਸਤਨਾ ਸਿੰਘ ਕਹੇ ਪਰਮੇਦਾਸ ਹੋਰ ਸੰਤੋ ਕਰੀਓ ਤੇ ਸਵੇਰੇ ਸਵੇਰੇ ਕਰੀਓ ਤੇ ਬੋਲੇ ਸੋਨ ਵੈ ਸਤਿਗੁਰੂ ਦਾ ਸਹਾਰਾ ਸ੍ਰੀ ਗੁਰੂ ਰਾਮ ਰਾਜ ਕੀ ਜੈ